ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਟਾਈਮ ਹੈ ਅਸੀਂ ਜਿਹੜੀ ਉੱਨੀ ਸੌ ਚੁਰਾਸੀ ਦੇ ਘੱਲੂਘਾਰਿਆਂ ਦੇ ਇਕਤਾਲੀਵੀਂ ਬਰਸੀ ਮਨਾ ਰਹੀ ਮਨਾਈ ਜਾ ਰਹੀ ਹੈ। ਇਸ ਦੇ ਸੰਬੰਧ ਵਿੱਚ ਲੰਗਰ ਦੇ ਹਾਲ 'ਚ ਖਲੋਤੇ। ਇੱਥੇ ਸਾਡੇ ਨਾਲ ਡਾਕਟਰ ਹਰਦੀਪ ਸਿੰਘ ਜੀ ਮਹਿਤਾ। ਹਾਂਜੀ ਡਾਕਟਰ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਕਤਾਲੀਵਾਂ ਘੱਲੂਘਾਰਾ ਮਨਾਉਂਦੇ ਹੋਏ, ਸ਼ਹੀਦਾਂ ਦੀ ਯਾਦ ਨੂੰ ਮਨਾਉਂਦੇ ਹੋਏ, ਸਮੂਹ ਸੰਗਤ ਮਹਿਤਾ ਚੌਂਕ, ਡੇਰਿਆਂ ਵਾਲੇ ਤੇ ਮਹਿਤਾ ਪਿੰਡ ਵਾਲੇ ਤੇ ਆਲੇ ਦੁਆਲੇ ਦੇ ਨਗਰਾਂ ਦੀ ਸੰਗਤਾਂ ਨੇ ਜਿਹੜਾ ਉਹ ਰਲ ਮਿਲ ਕੇ ਇਹ ਲੰਗਰ ਦਾ ਉਪਰਾਲਾ ਹਰ ਸਾਲ ਜਿਹੜਾ ਉਹ ਇੱਕ ਹਫ਼ਤਾ ਇਹ ਸਮਾਗਮ ਚੱਲਦੇ ਆ ਤੇ ਇੱਕ ਹਫ਼ਤਾ ਇਹ ਲੰਗਰ ਚੱਲਦੇ ਆ। ਬਹੁਤ ਤਨਦੇਹੀ ਦੇ ਨਾਲ ਸਾਰੀ ਸੰਗਤ ਇੱਥੇ ਸੇਵਾ ਕਰਦੀ ਆ। ਬਹੁਤ ਜ਼ਿਆਦਾ ਇਹਦੀ ਸੇਵਾ ਦੀ ਮਹੱਤਤਾ ਸਮਝਦੇ ਆ ਔਰ ਸਵੇਰੇ ਸ਼ਾਮ ਛੱਡ ਕੇ ਚੌਵੀ ਘੰਟੇ ਇੱਥੇ ਰਾਤ ਨੂੰ ਤਿਆਰੀਆਂ ਕਰਦੇ ਆ, ਸਬਜ਼ੀਆਂ ਕੱਟਦੇ ਆ, ਹੋਰ ਆਪਣੇ ਜੋ ਇਹਨਾਂ ਦੀਆਂ ਰਸਤਾਂ ਬਸਤਾਂ ਉਹਨਾਂ ਨੂੰ ਤਿਆਰ ਕਰਦੇ ਆ ਤੇ ਮਨੇਰੇ ਹਲਵਾਈ ਵੀ ਇੱਥੇ ਰਹਿੰਦੇ ਆ, ਪੁਰੀਆਂ ਤੋਂ ਹਲਵਾਈ ਆ ਪੱਕੇ ਸਾਡੇ ਬਾਰਾਂ ਤੇਰਾਂ ਸਾਲਾਂ ਤੋਂ ਲੱਗੇ। ਇਹ ਜਿਹੜਾ ਹੋਲਾ ਮਹੱਲਾ ਲੰਗਰ ਕਮੇਟੀ ਆ, ਇਹਨਾਂ ਦੇ ਸਾਡੇ ਕੋਲ ਪੱਕੇ ਉਹ ਆਉਂਦੇ ਆ ਬਾਰਾਂ ਤੇਰਾਂ ਸਾਲਾਂ ਤੋਂ, ਤੇ ਉਹ ਇੱਥੇ ਜਿਹੜਾ ਇੱਕ ਹਫ਼ਤਾ ਘੱਲੂਘਾਰਾ ਸਮਾਗਮ ਦੇ ਵਿੱਚ ਜਿਹੜਾ ਵਾ ਉਹ ਇੱਥੇ ਆਣ ਕੇ ਸੇਵਾ ਕਰਦੇ ਆ। ਸੋ ਦੇਖ ਸਕਦੇ ਹੋ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਉਹ ਪ੍ਰਸਾਦਾ ਪਾਣੀ ਛਕਦੀਆਂ, ਖੀਰਾਂ ਚੱਲਦੀਆਂ, ਮਟਰ ਪਨੀਰ ਤੇ ਮੱਕੀ ਦਾਲ ਤੇ ਕੜਾਹ ਪ੍ਰਸਾਦ, ਸਾਰਾ ਕੁਝ ਜੋ ਵੀ ਰਸਤਾਂ ਬਸਤਾਂ ਇੱਥੇ ਬਣਦੀਆਂ। ਬਹੁਤ ਵੱਡੀ ਪੱਧਰ ਤੇ ਸੰਗਤਾਂ ਜਿਹੜੀਆਂ ਉਹ ਸੇਵਾ ਕਰਦੀਆਂ ਤੇ ਇਸ ਘੱਲੂਘਾਰਾ ਜਿਹੜਾ ਦਿਵਸ ਆ ਇਹਨੂੰ ਮਨਾਉਂਦੀਆਂ। ਸਾਡੇ ਨਾਲ ਸਾਡੇ ਗੁਰਵੇਲ ਸਿੰਘ ਜੀ ਜੋ ਕਮੇਟੀ ਮੈਂਬਰ ਸਾਡੇ, ਉਹ ਵੀ ਤੁਹਾਡੇ ਨਾਲ ਗੱਲਬਾਤ ਕਰਨਗੇ। ਧੰਨਵਾਦ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜਿਹੜੇ ਅੱਜ ਸਿੱਖੀ ਤੋਂ ਬੇਮੁਖ ਨੌਜਵਾਨ ਹੋ ਰਹੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਇਹੋ ਸੰਦੇਸ਼ ਆ ਵੀ ਵੇਖੋ ਚੁਰਾਸੀ ਉੱਨੀ ਸੌ ਚੁਰਾਸੀ ਜੂਨ ਦਾ ਵੇਖੋ ਵੀ ਕੀ ਘੱਲੂਘਾਰਾ ਬਣਿਆ ਤੇ ਮਹਾਂਪੁਰਖਾਂ ਨੇ ਤੁਹਾਡੇ ਬਦਲੇ ਸ਼ਹੀਦੀਆਂ ਪਾਈਆਂ। ਤੇ ਤੁਸੀਂ ਥੋੜ੍ਹੀ ਜਿਹੀ ਇਹ ਲਾਈਨ ਵੇਖੋ ਵੀ ਅਸੀਂ ਕਿਹੜੀ ਲਾਈਨ ਪੁੱਠੀ ਤੇ ਜਾ ਰਹੇ ਹਾਂ। ਆਪਣੀ ਸਿੱਧੀ ਲਾਈਨ ਤੇ ਆਓ। ਮਹਾਰਾਜ ਦੀ ਕਿਰਪਾ ਨਾਲ ਵੇਖੋ ਹਜ਼ਾਰਾਂ 'ਚ ਸੰਗਤ ਇਕੱਠੀ ਹੋਈ ਆ, ਇਸੇ ਕਰਕੇ ਹੋਈ ਸੰਤ ਜਰਨੈਲ ਸਿੰਘ ਉਹਨਾਂ ਦਾ ਕਰਕੇ। ਜੇ ਉਹ ਸ਼ਹੀਦ ਨਾ ਹੁੰਦੇ ਤੇ ਤੁਹਾਡੀ ਸਿੱਖ ਕੌਮ ਨੂੰ ਤੇ ਢਾਹ ਬੜੀ ਵੱਡੀ ਲੱਗੀ ਸੀ। ਤੁਹਾਡੀ ਸਿੱਖ ਕੌਮ ਦਾ ਤੇ ਰਾਹ ਉਹਨਾਂ ਸਿੱਧਾ ਕਰਤਾ ਵੀ ਤੁਸੀਂ ਸਿੱਖ ਤੋਂ ਕਿਹੜੇ ਬੰਨੇ ਨੂੰ ਤੁਰੇ ਜਾ ਰਹੇ ਹੋ। ਤੇ ਮਹਾਰਾਜ ਦੀ ਕਿਰਪਾ ਨਾਲ ਇਹਨੂੰ ਮੁੜੋ, ਸੰਤ ਜਰਨੈਲ ਸਿੰਘ ਦੀ ਸੋਚ ਤੇ ਜਾਓ, ਪਹਿਰਾ ਦਿਓ, ਸੰਤ ਹਰਨਾਮ ਸੋਹਣਾ ਦੀ ਸੋਚ ਤੇ ਪਹਿਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਖਰ ਤੇ ਜਿਹੜੇ ਬਾਹਰ ਬੈਠੇ ਐਨ ਆਰ I ਭਰਾ ਆ, ਬੁੱਧੀਜੀਵੀ ਆ, ਆਪਾਂ ਜਿਹੜੇ ਨਸ਼ਿਆਂ ਦੇ ਰਾਹ ਸਾਡੇ ਨੌਜਵਾਨ ਤੁਰ ਗਏ ਆ, ਉਹ ਆਪਾਂ ਐਨ ਆਰ I ਵੀਰਾਂ ਨੂੰ ਅਪੀਲ ਕਰਨੀ ਚਾਹੋਗੇ ਕਿ ਜੇ ਇਹਨਾਂ ਨੂੰ ਆਪਾਂ ਜੋੜ ਲਈਏ ਆਪਣੇ ਨਾਲ ਕੋਈ ਇਹੋ ਜਿਹਾ ਜਿਹੜੇ ਨਸ਼ਿਆਂ ਤੋਂ ਆਪਾਂ ਜੋੜ ਕੇ ਤੇ ਸਿੱਖੀ ਨਾਲ ਜੋੜ ਦੀ ਤੋੜ ਕੇ?
ਐਨ ਆਈ ਵੀਰ ਜਿਹੜੇ ਆ ਉਹ ਬੜਾ ਜੋੜਦੇ ਆ, ਬੜਾ ਸਹਿਯੋਗ ਦਿੰਦੇ ਆ, ਪਰ ਇਹ ਸਮਝਣ ਤੇ ਫੇਰ ਆ ਨਾ।
ਉਹ ਤੇ ਬੜਾ ਪਹਿਰਾ ਦਿੰਦੇ ਇਹ ਗੱਲ ਤੇ।
ਹਾਂਜੀ ਵਾਹਿਗੁਰੂ ਜੀ।
ਮੈਂ ਖੁਦ ਆਸਟ੍ਰੇਲੀਆ ਤੇ ਜਾਣਾ ਵਾ, ਹੋ ਕੇ ਆਇਆ ਹੁਣ ਫੇਰ, ਸਭ ਕੁਝ ਵੇਖ ਕੇ ਆਇਆ ਉੱਥੇ ਵੀ। ਉਹ ਬੜਾ ਸਹਿਯੋਗ ਕਰਦੇ ਆ ਐਨ ਆਈ ਆ ਵੀਰ ਜਿਹੜੇ ਆ। ਇਹ ਵੀ ਵੀਰ ਉੱਥੋਂ ਬਾਹਰੋਂ ਆਇਆ ਵਾ ਸੇਵਾ ਵਾਸਤੇ ਸਪੈਸ਼ਲ, ਗੁਰਪ੍ਰੀਤ ਸਿੰਘ ਗੋਪੀ।
ਹਾਂਜੀ, ਠੀਕ ਹੈ। ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।